ਰਾਜਾ ਸੀ, ਰਾਜੇ ਦੇ ਨਾ ਮੁੰਡਾ ਨਾ ਕੁੜੀ, ਬੱਚਾ ਨਾ ਹੋਇਆ। ਬੜੇ ਰਾਜੇ ਨੇ ਪੁੰਨ ਦਾਨ ਕਰੇ, ਬਹੁਤ ਜ਼ਿਆਦਾ ਪੁੰਨ ਕਰਿਆ ਕਰੇ, ਦਾਨ ਕਰਿਆ ਕਰੇ, ਨਾ ਬੱਚਾ ਹੋਇਆ। ਫੇਰ ਉਹਨੇ ਇੱਕ ਦਿਨ ਤੇ ਵੱਡਾ ਜੱਗ ਰੱਖਤਾ, ਬਹੁਤ ਵੱਡਾ ਜੱਗ ਰੱਖਿਆ। ਜੱਗ ਕੀ ਰੱਖਿਆ, ਦੂਰ ਤੱਕ ਢੰਡੋਰੇ ਫੇਰ ਤੇ ਬਈ ਆਓ ਭਾਈ, ਰਾਜੇ ਦੇ ਜੱਗ ਆ। ਬਹੁਤ ਫੇਰ ਦੂਰੋਂ ਦੂਰੋਂ ਸਾਧ ਸੰਤ, ਰਿਸ਼ੀ ਮੁਨੀ, ਪੰਡਤ, ਪਾਧੇ, ਜੋਤਸ਼ੀ ਬਹੁਤ ਗਏ। ਉਹਨੇ ਪੰਗਤਾਂ ਫੇਰ ਦੋ ਬਣਾ ਲਈਆਂ। ਇੱਕ ਪਾਸੇ ਦਾ ਜਿਹੜੇ ਰਿਸ਼ੀ ਮੁਨੀ, ਸਾਧ ਸੰਤ, ਜੋਤਸ਼ੀ, ਪਾਧੇ, ਉਹਦਾ ਇੱਕ ਪਾਸੇ, ਤੇ ਜਿਹੜੀ ਆਮ ਜਨਤਾ ਉਹ ਇੱਕ ਪਾਸੇ। ਫੇਰ ਉਹਨੇ 7 ਦਿਨ ਜੱਗ ਚਲਾਇਆ।
ਅੱਛਾ ਜੀ।
ਸੱਤਵੇਂ ਦਿਨ ਫੇਰ ਉਹ ਰਿਸ਼ੀਆਂ ਮੁਨੀਆਂ ਦੇ ਵਿੱਚ ਲੈ ਕੇ ਵਜ਼ੀਰ ਨੂੰ ਹੱਥ ਬੰਨ੍ਹ ਕੇ ਵੜ ਗਿਆ। ਆਂਹਦਾ ਵੀ ਹੇ ਰਿਸ਼ੀਓ ਮੁਨੀਓ, ਸਾਧ ਸੰਤੋ, ਮੇਰੀ ਸਾਰਿਆਂ ਅੱਗੇ ਬੇਨਤੀ ਆ ਬਈ ਜੱਗ ਮੈਂ ਤਾਂ ਚਲਾਇਆ ਇਹ ਵੀ ਮੇਰੇ ਨਹੀਂ ਹੁੰਦਾ ਬੱਚਾ, ਤੇ ਮੇਰੇ ਤੇ ਮਿਹਰ ਕਰੋ, ਮੈਨੂੰ ਬੱਚੇ ਦੀ ਦਾਤ ਬਖਸ਼ੋ। ਸਾਰੇ ਚੁੱਪ ਕਰ ਗਏ, ਕੋਈ ਨਾ ਬੋਲਿਆ। ਇੱਕ ਸਾਧੂ ਬੋਲਿਆ ਫੇਰ, ਉਹ ਆਂਹਦਾ, ਰਾਜਾ ਸਾਹਿਬ, ਵੀ ਤੂੰ ਅੱਜ ਦਾ ਦਿਹਾੜੀ ਸਬਰ ਕਰ, ਤੈਨੂੰ ਰਾਤ ਨੂੰ ਮੈਂ ਸੋਚ ਕੇ ਦੱਸੂੰ। ਉਹ ਆਂਹਦਾ, ਠੀਕ ਆ, ਕੋਈ ਨਹੀਂ, ਸਵੇਰੇ ਦੱਸ ਦਿਓ। ਉਹ ਆਂਹਦਾ, ਰਹੋ ਸਾਰੇ ਹੀ ਇੱਥੇ। ਚੱਲ ਰਾਤ ਲੰਘ ਗਈ, ਰਾਤ ਲੰਘ ਗਈ, ਦਿਨ ਚੜ੍ਹਿਆ। ਰਾਜਾ ਉੱਠਿਆ, ਨਹਾ ਧੋ ਕੇ ਕਚਹਿਰੀ ਲਾਈ, ਕਚਹਿਰੀ ਲਾ ਕੇ ਤੇ ਕਚਹਿਰੀ ਸੱਦ ਲਿਆ ਮਹਾਤਮਾ ਨੂੰ। ਉਹ ਮਹਾਤਮਾ ਕਚਹਿਰੀ 'ਚ ਗਿਆ ਤੇ ਮਹਾਤਮਾ ਕਹਿੰਦਾ ਵੀ ਰਾਜਾ ਸਾਹਿਬ, ਵੀ ਮੈਂ ਸਾਰੇ ਜਾ ਆਇਆ ਤੇ ਤੇਰੇ ਤਾਂ ਕਰਮਾਂ ਦੇ ਵਿੱਚ ਔਲਾਦ ਲਿਖੀ ਨਹੀਂ। ਜਦੋਂ ਇੰਨੀ ਗੱਲ ਕਹੀ, ਕਰਮਾਂ 'ਚ ਔਲਾਦ ਨਹੀਂ ਲਿਖੀ, ਤੇ ਰਾਜਾ ਤਾਂ ਭੁੱਬੀਂ ਰੋਣ ਲੱਗ ਗਿਆ। ਰੋਂਦਾ ਰੋਂਦਾ ਕਹਿੰਦਾ, ਮਹਾਰਾਜ, ਔਲਾਦ ਹੋ ਜੇ ਮੇਰੇ ਤੇ ਭਾਵੇਂ ਹੋ ਕੇ 18-20 ਸਾਲ ਦਾ ਮਰ ਈ ਜਾਵੇ, ਕੇਰਾਂ ਮੈਨੂੰ ਹੌਸਲਾ ਤਾਂ ਹੋ ਜੇ। ਉਹ ਆਂਹਦਾ, ਜਾ ਓਏ ਸਹੁਰਿਆ, ਬੱਚਾ ਮੰਗ ਵੀ ਲਿਆ, ਹੁਣ ਤੈਨੂੰ ਜ਼ੋਰ ਨਾਲ ਦੇਣਾ ਵੀ ਸੀ, ਉਮਰ ਬਿਨਾਂ ਮੰਗੀ, ਜਾ ਤੇਰੇ ਮੁੰਡਾ ਹੋਊ, 20 ਸਾਲ ਦਾ ਹੋ ਕੇ ਮਰ ਜਾਊ।
ਅੱਛਾ ਜੀ।
ਜਦ ਸਾਧੂ ਤਾਂ ਭਾਈ ਉੱਠ ਗਏ। ਤੇ ਅੱਜ ਹੋਰ ਭਲਕ ਹੋਰ, ਕੁਛ ਟਾਈਮ ਲੰਘਿਆ ਤੇ ਰਾਜੇ ਦੇ ਮੁੰਡਾ ਹੋ ਗਿਆ।
ਜਦੋਂ ਮੁੰਡਾ ਹੋ ਗਿਆ ਤੇ ਵਾਹਵਾ ਉਡਾਰ ਹੋ ਗਿਆ ਮੁੰਡਾ, ਤੇ ਪੜ੍ਹਨ ਲਾਤਾ। ਪੜ੍ਹਨ ਲਾਇਆ ਤੇ ਉਹ ਮਦਰਸੇ ਕਹਿੰਦੇ ਸੀ, ਪੜ੍ਹਾਉਂਦੇ ਹੁੰਦੇ ਸੀ ਪੰਡਤ, ਉਦੋਂ ਮਾਸਟਰ ਮੁਸਟਰ ਨਹੀਂ ਹੁੰਦੇ।
ਅੱਛਾ ਜੀ।
ਪੰਡਤਾਂ ਨੂੰ ਇਹ ਵਿੱਦਿਆ ਨੂੰ ਕਹਿੰਦੇ ਆ ਪੰਡਤ, ਊਂ ਨਹੀਂ ਕੋਈ ਜਾਤ ਨਹੀਂ ਪੰਡਤ, ਵਿੱਦਿਆ ਦੀ ਪੰਡਤ। ਉੱਥੇ ਜਦੋਂ ਮੁੰਡਾ ਜਾਇਆ ਕਰੇ, ਕੱਲਾ ਨਾ ਜਾਇਆ ਕਰੇ, ਬੱਗੀ ਮੰਗਾਇਆ ਕਰੇ ਉਹਦੀ ਮਾਂ, ਨਾਲ ਆਪ ਜਾਇਆ ਕਰੇ, ਨਾਲ ਗੋਲੀ ਜਾਇਆ ਕਰੇ, ਉਹਨੂੰ ਛੱਡ ਕੇ ਆਇਆ ਕਰੇ।
ਅੱਛਾ ਜੀ।
ਫਿਰ ਉਹਨੂੰ ਲੈ ਕੇ ਆਇਆ ਕਰੇ। ਲੋਕਾਂ ਦੀਆਂ ਮਾਵਾਂ ਵੀ ਛੱਡਣ ਜਾਇਆ ਕਰਨ। ਜਦੋਂ ਛੱਡਣ ਜਾਇਆ ਕਰੇ ਨਾ, ਉਦੋਂ ਰੋਇਆ ਕਰੇ।
ਅੱਛਾ ਜੀ।
ਰਾਣੀ। ਜਦੋਂ ਲੈਣ ਜਾਇਆ ਕਰੇ, ਉਦੋਂ ਹੱਸਿਆ ਕਰੇ, ਹੱਸ ਕੇ ਹਿੱਕ ਨਾਲ ਲਾ ਲਿਆ ਕਰੇ। ਮੁੰਡਾ ਹੁਣ ਵਾਹਵਾ ਉਡਾਰ ਹੋਇਆ ਵਿਆ ਤੇ ਮੁੰਡਾ ਫਿਰ ਉਹਨੂੰ ਪੁੱਛਣ ਲੱਗਿਆ ਵੀ ਮਾਂ, ਮੈਨੂੰ ਇਉਂ ਦੱਸ, ਲੋਕਾਂ ਦੀਆਂ ਮਾਵਾਂ ਜਾਂਦੀਆਂ, ਹੱਸਦੀਆਂ ਆਉਂਦੀਆਂ, ਹੱਸਦੀਆਂ ਜਾਂਦੀਆਂ, ਲੈ ਕੇ ਆਉਂਦੀਆਂ, ਹੱਸਦੀਆਂ ਛੱਡ ਕੇ ਆਉਂਦੀਆਂ, ਵੀ ਇਹ ਕੀ ਗੱਲ ਆ, ਤੂੰ ਜਦੋਂ ਮੈਨੂੰ ਲੈਣ ਜਾਂਦੀ ਆ ਨਾ, ਛੱਡ ਕੇ ਆਉਂਦੀ ਆ, ਉਦੋਂ ਤੂੰ ਰੋਂਦੀ ਆ, ਜਦੋਂ ਲੈ ਕੇ ਆਉਂਦੀ ਆ, ਉਦੋਂ ਹੱਸਦੀ ਆ। ਉਹਨੇ ਟਾਲ ਮਟਾਲਾ ਜਿਹਾ ਕਰਤਾ। ਚੱਲ ਪੰਜ ਚਾਰ ਦਿਨ ਲੰਘੇ, ਮੁੰਡੇ ਫੇਰ ਪੁੱਛਿਆ, ਫੇਰ ਟਾਲਾ ਮਟਾਲਾ ਕੀਤਾ, ਅਖੀਰੀ ਮੁੰਡਾ ਤਾਂ ਫੇਰ ਹਿੰਡ ਚੜ੍ਹ ਗਿਆ।
ਅੱਛਾ ਜੀ।
ਆਂਹਦਾ, ਮਾਂ, ਜਾਂ ਤਾਂ ਦੱਸ ਦੇ, ਜਾਂ ਫਿਰ ਮੈਂ ਖੂਹ ਟੋਭੇ ਲੈ ਕੇ ਪੈ ਕੇ ਮਰ ਜੂੰ। ਵੀ ਦੱਸ ਮੈਨੂੰ। ਫਿਰ ਉਹਨੂੰ ਦੱਸਣਾ ਪਿਆ, ਆਂਹਦੀ ਪੁੱਤ, ਹੁਣ ਤੈਨੂੰ ਮੈਂ ਕੀ ਦੱਸਾਂ ਵੀ ਸਾਡੇ ਨਹੀਂ ਸੀ ਹੁੰਦੀ ਔਲਾਦ। ਅਸੀਂ ਕੀਤਾ ਜੱਗ।
ਅੱਛਾ ਜੀ।
ਜੀ ਜੱਗ ਕੀਤਾ ਤੇ ਉਹਦੇ ਵਿੱਚ ਫਿਰ ਅਸੀਂ ਵਰ ਮੰਗਿਆ, ਸਾਨੂੰ ਸੰਤਾਂ ਨੇ ਦਿੱਤਾ, ਤੇਰੀ ਉਮਰ ਥੋੜ੍ਹੀ ਆ, ਵੀ ਤੈਂ ਤਾਂ ਆਪਣਾ 20 ਸਾਲ ਦਾ ਹੋ ਕੇ ਮਰ ਜਾਣਾ। ਹੱਸਦੀ ਤਾਂ ਮੈਂ, ਰੋਂਦੀ ਉਦੋਂ ਮੈਂ ਐਂ ਸੀ ਵੀ ਹੁਣ ਛੱਡ ਚੱਲੀ ਆਂ, ਕਿਤੇ ਇਹਨੇ ਐਂ ਤੁਰ ਜਾਣਾ। ਕਿਉਂ ਲੈਣ ਜਾਂਦੀ ਸੀ, ਮੈਨੂੰ ਦੀਂਹਦਾ ਸੀ, ਮੈਂ ਹਿੱਕ ਨਾਲ ਲਾ ਲੈਣੀ, ਪੁੱਤ ਤਾਂ ਮੇਰਾ ਹੈਗਾ। ਉਹ ਮੁੰਡੇ ਨੇ ਦਿਲ 'ਚ ਰੱਖੀ। ਜਦੋਂ ਮੁੰਡਾ ਪੂਰਾ ਗੱਭਰੂ ਹੋ ਗਿਆ, ਰਾਤ ਨੂੰ ਮੁੰਡਾ ਲੈ ਕੇ ਪੈਸਾ ਟੋਕਰ ਚੰਗਾ ਤੇ ਰਾਤ ਨੂੰ ਨਿਕਲ ਗਿਆ ਘਰੋਂ ਮਹਿਲਾਂ 'ਚੋਂ ਚੋਰੀ। ਕਿਸੇ ਨੂੰ ਨਾ ਪਤਾ, ਜਿੱਧਰ ਨੂੰ ਮੂੰਹ ਹੋਇਆ ਉੱਧਰ ਨੂੰ ਤੁਰ ਗਿਆ। ਜਦੋਂ ਬਾਹਲੀ ਵਾਟ ਕਿਤੇ ਲੰਘ ਲੁੰਘ ਗਿਆ, ਰਾਜੇ ਨੂੰ ਪਤਾ ਲੱਗਿਆ, ਤੜਕਿਓਂ ਬਥੇਰੇ ਭਾਲਣ ਭੂਲਣ ਚੜ੍ਹੇ, ਕਿਤੋਂ ਮੁੰਡਾ ਥਿਆਇਆ ਨਾ। ਉਹ ਰੋਹੀ ਰੰਜ ਹੁੰਦੀਆਂ ਸੀ, ਕਿਹੜਾ ਉੱਥੋਂ ਸਾਫ਼ ਧਰਤੀਆਂ ਹੋਣ ਨੂੰ ਹੁੰਦੀਆਂ ਸੀ। ਗਾਹਾਂ ਜਦੋਂ ਮੁੰਡਾ ਤੁਰਿਆ ਜਾਂਦਾ ਤੇ ਗਾਹਾਂ ਤਿੰਨ ਚੋਰ ਆ, ਸਮਾਨ ਪਿੱਛੇ ਲੜੀ ਜਾਂਦੇ ਆ।
ਅੱਛਾ ਜੀ।
ਮੁੰਡਾ ਉਹਨਾਂ ਕੋਲੇ ਖੜ੍ਹ ਗਿਆ ਜਾ ਕੇ। ਉਹਨਾਂ ਕੋਲੇ ਇੱਕ ਤਾਂ ਸੀਗਾ ਆਪਣੇ ਯਾਰ ਗੋਦੜੀ।
ਅੱਛਾ ਜੀ।
ਜਿਹੜੀ ਸੰਤਾਂ ਦੇ ਇੱਥੇ ਪਾਈ ਹੁੰਦੀ ਆ।
ਅੱਛਾ ਜੀ।
ਇੱਕ ਸੀ ਪੌਗੇ। ਇੱਕ ਗੋਦੜੀ, ਇੱਕ ਪੌਗੇ।
ਝੋਲੀ ਡੰਡਾ ਕਹਿੰਦੇ ਹੁੰਦੇ।
ਨਹੀਂ, ਨਹੀਂ, ਇੱਕ ਗੋਦੜੀ, ਇੱਕ ਪੌਗੇ ਤੇ ਇੱਕ ਹੋਰ ਖੌਣੀ ਕੀ ਤੀਜੀ ਚੇਤੇ ਸੀ, ਚੱਲ ਚੇਤੇ ਆ ਜਾਊਗੀ। ਉਹ ਕਹਿੰਦਾ ਵੀ ਜੇ ਤੁਹਾਡਾ ਨਿਆਂ ਮੈਂ ਕਰ ਦਿਆਂ। ਉਹ ਕਹਿੰਦੇ ਵੀ ਮੈਂ ਆਂਹਦਾ ਰਾਜੇ ਦਾ ਪੁੱਤ ਆਂ। ਮੈਂ ਰਾਜੇ ਦਾ ਪੁੱਤ ਆਂ ਤੇ ਮੈਂ ਤੁਹਾਡਾ ਨਿਆਂ ਕਰ ਸਕਦਾ। ਉਹ ਆਂਹਦਾ ਵੀ ਕਰ ਦੇ।
ਅੱਛਾ ਜੀ।
ਉਹ ਆਂਹਦਾ ਮੈਂ ਸਿੱਟਦਾ ਤਿੰਨ ਤੀਰ, ਚਲਾ ਕੇ ਮਾਰਦਾ ਤੀਰ। ਜਿਹੜਾ ਪਹਿਲਾਂ ਲਿਆਊ ਤੀਰ, ਉਹਨੂੰ ਤਾਂ ਪੌਗੇ ਮਿਲਣਗੇ। ਜਿਹੜਾ ਦੁਬਾਰੇ ਮਗਰੋਂ ਆਊ, ਤੀਰ ਲਿਆਊ, ਉਹਨੂੰ ਗੋਦੜੀ ਮਿਲੂਗੀ। ਜਿਹੜਾ ਅਖੀਰ ਤੇ ਤੀਜਾ ਲਿਆਊ, ਉਹਨੂੰ ਦੇਗਾ ਮਿਲੂ, ਦੇਗਾ, ਉਹਨੂੰ ਦੇਗਾ ਮਿਲੂ। ਉਹ ਦੇਗੇ ਦਾ ਗੁਰ ਇੰਨਾ, ਉਹ ਪੌਗੇ ਤਾਂ ਲੈ ਕੇ ਉੱਡਦੇ ਸੀ। ਤੇ ਗੋਦੜੀ ਸੀ, ਮਰੇ ਬੰਦੇ ਦੇ ਉੱਤੋਂ ਦੀ ਫੇਰਦੇ, ਇੱਕ ਤੋਂ ਦੀ ਜਿਉਂਦਾ ਹੁੰਦਾ ਸੀ। ਜਿਹੜਾ ਦੇਗਾ ਸੀ, ਸਵਾ ਪਾਈਆ ਚੌਲ ਪਾ ਦੇ, ਸਾਰਾ ਸ਼ਹਿਰ ਖਾ ਖਾ ਤੁਰੀ ਜਾਵੇ, ਮੁੱਕਦੀ ਨਹੀਂ ਸੀ ਖੀਰ। ਉਹਨੇ ਫਿਰ ਤੀਰ ਛੱਡੇ ਜੋ ਕੰਨੋਂ ਖਿੱਚ ਕੇ ਤਿੰਨ, ਉਹਦਾ ਤਿੰਨੇ ਭੱਜ ਗਏ ਤੀਰ ਲੈਣ। ਮੁੰਡੇ ਨੇ ਇਕੱਠਾ ਕਰਿਆ ਸਮਾਨ, ਕਰਕੇ ਆਂਹਦਾ, ਚਲੋ ਓ ਪੌਗਿਓ। ਉਹ ਰਾਣੀ ਦਾ ਨਾਂ ਖੌਣੀ ਕੀ ਸੀ, ਮੇਰੇ ਮੂੰਹ ਤੋਂ ਨਹੀਂ ਫਿਰਦਾ। ਚਲੋ ਆਜੋ, ਉਹ ਰਾਣੀ ਦੇ ਸ਼ਹਿਰ ਦੇਸ ਲੈ ਚੱਲੋ। ਉਹਨੇ ਜਿਉਂ ਚੱਕਿਆ ਤੇ ਉਹ ਵੀ ਉਹ ਸ਼ਹਿਰ ਜਾ ਤਾਰਿਆ। ਉਹਦੇ ਤਿੰਨੇ ਚੀਜ਼ਾਂ ਕੋਲੇ ਤੇ ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਮੂਹਰੇ ਝਿਉਰੀ ਦਾਣੇ ਭੁੰਨੀ ਜਾਂਦੀ ਆ। ਜਿਉਂ ਝਿਉਰੀ ਦਾਣੇ ਭੁੰਨੀ ਜਾਂਦੀ ਆ ਤੇ ਉਹ ਉਹਨੂੰ ਕਹਿੰਦਾ, ਮਾਂ ਬਈ ਆਹ ਲੈ ਮੋਹਰ ਫੜਾ ਤੀ, ਆਹ ਲੈ ਮੋਹਰ ਤੇ ਮੈਨੂੰ ਦਾਣੇ ਦੇ ਦੇ ਮਾਤਾ। ਉਹ ਆਂਹਦੀ, ਪੁੱਤ ਤੂੰ ਚੱਬ ਲੈ ਦਾਣੇ, ਮੋਹਰ ਮੈਨੂੰ ਕੀ ਆ? ਨਹੀਂ ਮਾਂ, ਤੂੰ ਫੜ। ਉਹ ਆਂਹਦੀ, ਪੁੱਤ ਤੂੰ ਤਾਂ ਰਾਜੇ ਦਾ ਮੁੰਡਾ? ਹਾਂ, ਮੈਂ ਰਾਜੇ ਦਾ ਮੁੰਡਾ। ਤੇ ਪੁੱਤ ਤੂੰ? ਆਂਹਦਾ ਮੈਂ ਪਰਦੇਸਾਂ ਚੋਂ ਆਇਆ ਵਾਂ, ਮੇਰੇ ਤੇ ਵਖਤ ਪਿਆ ਪਿਆ। ਤੇ ਮੁੰਡਾ ਬਾਹਲਾ ਸੋਹਣਾ। ਉਹ ਆਂਹਦੀ, ਪੁੱਤ ਫਿਰ ਇਉਂ ਕਰ, ਮੇਰੇ ਨਾ ਪੁੱਤ ਆ ਨਾ ਮੇਰੀ ਧੀ ਆ, ਹੈਂ, ਤੇ ਤੂੰ ਮੇਰਾ ਪੁੱਤ ਹੀ ਬਣ ਜਾ। ਉਹ ਆਂਹਦਾ, ਮਾਂ ਫਿਰ ਬਣ ਜਾਣਾ। ਚੱਲ ਘਰੇ ਲੈ ਗਈ ਭਾਈ, ਬੁੜ੍ਹੀ ਨੇ ਤਾਂ ਪੁੱਤ ਬਣਾ ਲਿਆ। ਪੁੱਤ ਬਣਾ ਲਿਆ, ਹੁਣ ਕੋਲੇ ਸਭ ਕੁਛ ਉਹਦੇ ਸੀਗਾ, ਚੀਜ਼ ਵਸਤ ਜੋ। ਬੁੜ੍ਹੀ ਨੂੰ ਤਾਂ ਆਮ ਕਰਤਾ, ਦਾਣੇ ਵੀ ਭੁੰਨਣ ਦੀ ਕੋਈ ਲੋੜ ਨਹੀਂ ਝਿਉਰੀ ਨੂੰ ਤਾਂ ਕਹਿੰਦਾ।
ਫੇਰ اوتھے جدوں اوہ رہن لگ گیا نا، اوہ بھائی، اوہ ਰਾਣੀ ਯਾਰ، ਨਮੋਲਕਾ ਸੀ ناں ਯਾਰ اوہدا۔
اچھا۔
ایہو جیہا ਨਮੋਲਕਾ ای سی شاید۔ اوہ ਰਾਣੀ ਦੇ ਮਹਿਲਾਂ ਜਾਇਆ کرے، نہ اوہنوں ਚੰਗਾ نہ ਮਾੜਾ کچھ نہ کہیا کرے، اوہدا جتی دا پیر چک لیایا کرے اک۔ دوئی رات جایا کرے، اوہ جتی دا پیر دھر آیا کرے، دوجا چک لیایا کرے۔ فیر جے جتی دھر آیا تاں اوہدا ہار چک لیایا کرے۔ یعنی اک چیز اوہنے چک کے لیاؤنی۔
اچھا جی۔
اوہنوں ہور کوئی چنگا ماڑا نہ کہنا، چک کے مڑ آؤنا۔
ٹھیک اے۔
ایں کردے کراؤندیاں توں تے اوہنے فیر راجے نوں دسیا وی پتا، میرے توں اک چیز میری روز گم ہوندی آ، بندہ لجاندا چک کے آ، اوہ دوئی رات اوہ دھر جاندا، دوجی چیز لے جاندا۔ راجے نے فیر پہرےداراں نوں تاڑیا۔ پہرےداراں نوں کہندا وی تسیں پہرا کرو کرڑے ہو کے وی کیویں چیز چکی جاندی آ کڑی دے محلاں چ، کون بندہ آؤندا، کیہڑی چیز آؤندی آ، کی شے آ۔ پہرےدار کہندے وی اسیں تاں بہت بڑک رکھدے آں، سانوں پتا کوئی نہیں لگدا۔ اوہ پوہیاں تے آیا کرے، پوہیاں تے مڑ جایا کرے۔ فیر جدوں نہ ای کوئی پتا لگیا، کچہری دے وچ وی گل چل پئی۔ سد لئے پنڈت پادھے، جوتشی وڈے وڈے آ گئے۔ اوہ فیر اک وزیر نے رائے دتی۔ وزیر کہندا وی ایوں کر، جیہڑا عطر آ نا عطر، صحیح عطر ہووے، عطر دی واشنا نہیں چھیتی جاندی۔ چل، اوہ وزیر کہندا وی بار دے موہرے محلاں دے ٹویا پٹا لا تکڑا۔ تکڑا ٹویا پٹ کے تے اوہنوں عطر نال بھر دے۔ اوہ عطر نال بھر کے تے اوہدے اتے پا دے لیڑا خاکی دھرتی ورگا۔ دھرتی ورگا لیڑا پا دے تے آپے جدوں اوہ آؤگا جیہڑا چیز چکن، تاں اوہدے وچ ڈگو۔ اوہنے کہہ کے نوکراں نوں بھئی ٹویا پٹا تا، ڈبل ٹویا پٹا کے تے راجیاں دے گھرے کی گھاٹا، اوہنے عطر نال بھر تا۔ بھر کے عطر نال اتے اوہے جیہی دھرتی رنگی میلی جیہی چادر دے تی۔ جدوں دن چھپیا، ہنیرا ہویا، منڈا پوہیاں تے بیٹھا، آہندا، چلو پوئے۔
ਰਾਣੀ ਕਮੋਕਲਾਂ ਦੇ ਮਹਿਲਾਂ 'ਚ ਪਊਏ ਉੱਡ ਗਏ, ਉੱਡ ਕੇ ਲੈ ਗਏ, ਜਾ ਉਤਰਿਆ। ਜਦੋਂ ਜਾ ਕੇ ਉਤਰਿਆ ਤੇ ਵੜਿਆ ਵਿੱਚ, ਉਹ ਘੜੰਮ ਦੇਣੇ ਜਾ ਡਿੱਗਿਆ। ਜਾ ਹੀ ਡਿੱਗਿਆ, ਉਹਦਾ ਸਾਰਾ ਈ ਡੁੱਬ ਗਿਆ ਵਿੱਚ, ਸਿਰ ਤੱਕਰ ਪਾਣੀ, ਡੂੰਘਾ ਸੀ ਟੋਆ। ਉਹ ਉਦੋਂ ਈ ਵਾਪਸ ਨਿਕਲਿਆ, ਲੀੜੇ ਉੱਥੇ ਨਿਚੋੜੇ, ਨਿਚੋੜ ਕੇ ਆਪਦੇ ਘਰੇ ਆ ਗਿਆ ਝੌਰੀ ਦੇ। ਝੌਰੀ ਨੂੰ ਕਹਿੰਦਾ, ਮਾਤਾ, ਆਹ ਲੀੜੇ ਲੈ ਜਾ, ਇਹ ਲੀੜੇ ਜਾ ਕੇ ਧੋਬੀ ਨੂੰ ਦੇ ਆ, ਵੀ ਧੋ ਦੇ। ਉਹ ਜਦੋਂ ਧੋਬੀ ਨੂੰ ਧੋਣ ਗਈ, ਬੁੜ੍ਹੀ ਲੈ ਗਈ ਤੇ ਧੋਬੀ ਨੂੰ ਜਾ ਕੇ ਕਹਿੰਦੀ, ਪੁੱਤ, ਆਹ ਲੀੜੇ ਧੋ ਦੇ। ਧੋਬੀ ਕਹਿੰਦਾ ਵੀ ਧੋ ਦੇਣਾ, ਕੋਈ ਨਹੀਂ। ਧੋਬੀ ਕਹਿੰਦਾ, ਧੋ ਦੇਣਾ, ਕੋਈ ਗੱਲ ਨਹੀਂ। ਉਹ ਬੁੜ੍ਹੀ ਤਾਂ ਇੰਨੀ ਕਹਿ ਕੇ ਘਰੇ ਆ ਗਈ। ਉਹ ਵਿਆਹਿਆ ਵਾ ਸੀ, ਵੱਡੇ ਵੱਡੇ ਸ਼ਹਿਰ ਹੁੰਦੇ ਆ, ਉਸੇ ਸ਼ਹਿਰ ਵਿਆਹਿਆ ਵਾ ਸੀ। ਉਹ ਆਪਦੇ ਘਰ ਵਾਲੇ ਨੂੰ ਕਹਿੰਦਾ, ਚੱਲ ਨੀ ਚੱਲੀਏ, ਲੀੜਿਆਂ 'ਚੋਂ ਬਲਾ ਸੋਹਣੀ ਬਾਸ਼ਨਾ ਆਉਂਦੀ ਆ, ਧੋਣ ਆਏ ਆ, ਇਹੀ ਪਾ ਕੇ ਸਹੁਰੀਂ ਗੇੜਾ ਕੱਢ ਆਈਏ। ਇਹ ਬੁੜ੍ਹੀਆਂ ਹੁਣ ਪੇਕਿਆਂ ਨੂੰ ਤਿਆਰ ਈ ਹੁੰਦੀਆਂ, ਉਹ ਆਂਹਦੀ ਚੱਲ। ਉਹਨੇ ਉਹ ਮੁੰਡੇ ਵਾਲੇ ਲੀੜੇ ਪਾ ਲਏ, ਲੀੜੇ ਪਾ ਕੇ ਸਹੁਰਿਆਂ ਨੂੰ ਤੁਰ ਪਿਆ। ਜਦੋਂ ਸਹੁਰਿਆਂ ਦੇ ਘਰ ਦੇ ਨੇੜੇ ਗਿਆ, ਅਗਾਂਹ ਪੁਲਿਸ ਫਿਰਦੀ ਸੀ। ਜਦੋਂ ਮਾਰੀ ਬਾਸ਼ਨਾ, ਪੁਲਿਸ ਵਾਲਿਆਂ ਨੇ ਫੜ ਲਿਆ। ਆਂਹਦੇ ਵੀ ਦੱਸ ਲੀੜੇ ਕਿੱਥੋਂ ਲਏ ਆ? ਉਹ ਆਂਹਦਾ ਮੈਂ ਖੁਦ ਧੋਬੀ ਆਂ, ਮੈਂ ਲੀੜੇ ਧੋਨਾ। ਮੈਨੂੰ ਤਾਂ ਇੱਕ ਝੌਰੀ ਲੀੜੇ ਧੋਣ ਦੇਣ ਗਈ ਆ। ਉਹ ਆਂਹਦੇ ਚੱਲ ਕਿਹੜੀ ਝੌਰੀ ਆ? ਹੁਣ ਪਤਾ ਉਹ ਮੁੰਡੇ ਨੂੰ ਵੀ ਲੱਗ ਗਿਆ ਮੇਰਾ ਦਿਨ ਅਖੀਰ ਆ ਗਿਆ। ਉਹ ਮੁੰਡਾ ਕਹਿੰਦਾ, ਮਾਂ ਇਉਂ ਕਰੀਂ ਬਈ ਜੇ ਮੈਨੂੰ ਹੁਣ ਦੇਣਾ ਰਾਜੇ ਨੇ ਮਾਰ, ਜਦੋਂ ਮੈਨੂੰ ਰਾਜੇ ਨੇ ਮਾਰਤਾ, ਜਿਹੜੀ ਆਹ ਗੋਦੜੀ ਆ ਨਾ, ਮੇਰੇ ਸਰੀਰ ਤੋਂ ਦੀ ਫੇਰ ਦੀਂ ਤੇ ਮੈਂ ਜਿਉਂਦਾ ਹੋ ਜੂੰ, ਤੇ ਲਾਸ਼ ਚੱਕ ਲਿਆਈਂ ਘਰੇ, ਮੈਨੂੰ ਦੇਊਗਾ ਫਾਹਾ ਉਹ। ਤੂੰ ਕਹਿ ਦੀਂ ਵੀ ਮੇਰਾ ਪੁੱਤ ਆ, ਮੈਂ ਤਾਂ ਲਾਸ਼ ਆਪਦੇ ਘਰੇ ਲਿਜਾਣੀ ਆ, ਘਰੇ ਲਿਆ ਕੇ ਗੋਦੜੀ ਫੇਰ ਦੀਂ, ਮੈਂ ਹੋ ਜੂੰ ਜਿਉਂਦਾ। ਜੇ ਮੈਂ ਜਿਉਂਦਾ ਹੋ ਗਿਆ, ਰਾਜੇ ਦਾ ਪੁੱਤ ਆ ਮੈਂ, ਤੂੰ ਆ ਧਰਮ ਦੀ ਮੇਰੀ ਮਾਂ, ਤੈਨੂੰ ਮੈਂ ਨਾਲ ਲਿਜਾਊਂ, ਤੈਨੂੰ ਮੈਂ ਮਹਿਲਾਂ 'ਚ ਮਾਂ ਬਣਾ ਕੇ ਰੱਖੂੰ। ਉਹ ਆਂਹਦੀ ਕੋਈ ਗੱਲ ਨਹੀਂ ਪੁੱਤ, ਠੀਕ ਆ। ਚੱਲ ਜਦੋਂ ਪੁਲਿਸ ਆਈ ਤੇ ਬੁੜ੍ਹੀ ਨੂੰ ਪੁੱਛਣ ਲੱਗੇ, ਬੁੜ੍ਹੀ ਆਂਹਦੀ ਭਾਈ ਅੰਦਰ ਆ। ਲਾ ਲਈਆਂ ਹੱਥਕੜੀਆਂ, ਕਰਤਾ ਰਾਜੇ ਦੇ ਪੇਸ਼। ਮੁੰਡਾ ਸੋਹਣਾ ਬਾਹਲਾ।
ਉਹ ਰਾਜਾ ਕਹਿੰਦਾ ਵੀ ਇਉਂ ਦੱਸ ਬੱਚਾ, ਵੀ ਜੁੱਤੀ ਤੂੰ ਚੱਕ ਕੇ ਲਿਆਉਂਦਾ ਸੀ? ਉਹ ਆਂਹਦਾ, ਹਾਂ ਜੀ, ਮੈਂ ਲਿਆਉਂਦਾ ਸੀ। ਤੇ ਆਂਹਦਾ, ਰੱਖ ਕੇ ਵੀ ਮੈਂ ਆਉਂਦਾ ਸੀ। ਹਾਰ ਵੀ ਤੂੰ ਲਿਆਇਆ? ਉਹ ਆਂਹਦਾ, ਹਾਰ ਵੀ ਮੈਂ ਲਿਆਇਆ, ਮੈਂ ਹੀ ਰੱਖ ਕੇ ਆਇਆ। ਉਹ ਕਹਿੰਦਾ, ਚੰਗਾ ਇਉਂ ਕਰ, ਜਾ, ਤੈਨੂੰ ਮੈਂ ਬਰੀ ਕਰਤਾ, ਗਾਂਹ ਨੂੰ ਨਾ ਇਹੋ ਜਿਹਾ ਕੰਮ ਕਰੀਂ। ਆਂਹਦਾ, ਨਹੀਂ ਰਾਜਾ ਸਾਹਿਬ, ਮੈਨੂੰ ਫਾਹਾ ਦੇ, ਜਿਹੜਾ ਤੇਰਾ ਕਾਨੂੰਨ ਆ, ਮੈਨੂੰ ਫਾਹਾ ਦੇ। ਉਹ ਆਂਹਦਾ, ਮੈਂ ਤੈਨੂੰ ਬਰੀ ਕਰਨਾ ਨਾ, ਨਹੀਂ, ਮੈਨੂੰ ਫਾਹਾ ਦੇ। ਉਹਨੇ ਬਈ ਕਹਿ ਕੇ ਫਾਹਾ ਗੜ੍ਹਾਤਾ, ਫਾਹਾ ਦੇ ਤਾ। ਉੱਥੇ ਬੁੜੀ ਜਾ ਵੜੀ, ਜਦੋਂ ਲਾਹ ਲਿਆ, ਰਾਜੇ ਕੋਲੇ ਹਾਜ਼ਰ ਹੋ ਕੇ ਕਹਿੰਦੀ, ਜੀ ਮੇਰਾ ਪੁੱਤ ਸੀ, ਵੀ ਮੈਂ ਆਪਦੀ ਲਾਸ਼ ਘਰੇ ਲੈ ਜਾਂ। ਉਹ ਆਂਹਦਾ, ਮਾਂ ਲੈ ਜਾ, ਅਸੀਂ ਕੀ ਕਰਾਉਣਾ, ਤੂੰ ਆਪਦਾ ਸ਼ਿਸ਼ਕਾਰ ਜਾ ਕੇ ਕੁਛ ਕਰ, ਨੱਪ ਸ਼ਿਸ਼ਕਾਰ ਜਿਹੋ ਜਿਹਾ ਹੈਗਾ ਉਹੋ ਜਿਹਾ ਕਰ। ਉਹ ਉਹਨਾਂ ਨੂੰ ਕਹਿੰਦਾ, ਭਾਈ ਜਾਓ, ਨੌਕਰਾਂ ਨੂੰ ਕਹਿੰਦਾ ਵੀ ਇਹਦੇ ਘਰੇ ਛੱਡ ਆਓ। ਉਹ ਘਰੇ ਛੱਡ ਗਏ। ਜਦੋਂ ਘਰੇ ਛੱਡ ਗਏ, ਬੁੱਢੜੀ ਨੇ ਕੱਢੀ ਗੋਦੜੀ, ਗੋਦੜੀ ਕੱਢ ਕੇ ਜਦੋਂ ਉੱਤੋਂ ਦੀ ਫੇਰੀ ਤੇ ਮੁੰਡਾ ਜਿਉਂਦਾ ਹੋ ਗਿਆ। ਜਦੋਂ ਜਿਉਂਦਾ ਹੋ ਗਿਆ ਮੁੰਡਾ, ਆਂਹਦਾ ਮਾਂ ਲੈ, ਮੈਂ ਤਾਂ ਧਰਮਰਾਜ ਕੋਲੋਂ ਆਇਆ, ਉਮਰ ਬਹੁਤ ਵਧਾ ਲਿਆ ਆ। ਮੁੰਡਾ ਰਾਤ ਨੂੰ ਫੇਰ ਗਿਆ, ਚੜ੍ਹਿਆ ਪੂਆਂ ਤੇ, ਚੜ੍ਹ ਕੇ ਉਹਦੇ ਕੋਲੇ ਜਾ ਵੜਿਆ, ਰਾਣੀ ਕੋਲੇ, ਕੋਕਲਾਂ ਕੋਲੇ। ਉਹਨੂੰ ਕਹਿੰਦਾ, ਪਿਓ ਨੇ ਤੇਰੇ ਨੇ ਮੈਨੂੰ ਫਾਹਾ ਦੇਤਾ ਸੀ, ਮਾਰਤਾ ਸੀ, ਮੈਂ ਤਾਂ ਫੇਰ ਜਿਉਂਦਾ ਆ ਕੇ ਹੋ ਗਿਆ। ਉਹ ਸਾਲੀ ਇੰਨੇ ਚ ਉਹ ਮੈਲ ਹੋ ਗਈ ਵੀ ਮਰਿਆ ਜਿਉਂਦਾ ਹੋਇਆ, ਇਹਦੇ ਚ ਇੰਨੀ ਸ਼ਕਤੀ। ਚੱਲ ਉਹਦੇ ਨਾਲ ਜਾਣੀ ਗੱਲ ਮੁਕਾਰੇ ਪਿਆਰ ਸ਼ਿਆਰ ਹੋ ਗਿਆ। ਉਹਦੇ ਕੋਲੇ ਜਾਣ ਲੱਗ ਗਿਆ। ਜਿਉਂ ਜਾਣ ਲੱਗ ਗਿਆ, ਫਿਰ ਮੁੰਡੇ ਦੇ ਚਿੱਤ 'ਚ ਇਉਂ ਹੋਈ ਵੀ ਮੇਰਾ ਮਾਂ ਪਿਓ ਪਿਛਾਂਹ ਰੋਂਦਾ ਹੋਊ ਵੀ ਮਰ ਗਏ ਤੇ ਹੋਵੇ ਨਾ, ਆਪਾਂ ਚੱਲ ਗਏ ਨਾ। ਉਹਨੂੰ ਕਹਿੰਦਾ ਵੀ ਇਉਂ ਕਰ ਹੁਣ, ਆਂਹਦੀ ਹਾਂ, ਵੀ ਮੇਰਾ ਮਾਂ ਪਿਓ ਵੀ ਪਿਛਾਂਹ ਯਾਦ ਕਰਦਾ ਤੇ ਚੱਲ ਆਪਾਂ ਚੱਲੀਏ। ਉਹ ਤਾਂ ਸਾਲੀ ਕਹਿ ਬੈਠੀ ਚੱਲ। ਰਾਤ ਦਾ ਵਿਖਾ ਸੀ, ਉੱਤੇ ਪਏ, ਪੈ ਕੇ ਤੇ ਆਂਹਦਾ ਕੇਰਾਂ ਚੱਲ ਵੜਾਂ ਝੌਰੀ ਨੂੰ, ਫੇਰ ਲੈ ਜੂੰ ਮਾਂ ਨੂੰ। ਤੇ ਉਹ ਪਊਆਂ ਨੂੰ ਕਹਿੰਦਾ, ਉੱਡੋ ਪਊਓ, ਚਲੋ ਮੇਰੇ ਦੇਸ ਲੈ ਚੱਲੋ। ਪਊਏ ਉੱਡ ਗਏ। ਜਦੋਂ ਚੰਗੀ ਤਕੜੀ ਵਾਟ ਲੰਘ ਗਏ ਤੇ ਫੇਰ ਉਹਦੇ ਢਿੱਡ 'ਚ ਹੋਇਆ ਵੀ ਮਨਾ ਨਾ ਪਿਓ ਨੂੰ ਨਾ ਮਾਂ ਨੂੰ ਕਿਸੇ ਨੂੰ ਨਹੀਂ ਦੱਸਿਆ। ਕਹਿੰਦਾ ਮੈਂ ਰਾਜੇ ਦਾ ਪੁੱਤ ਆਂ ਤੇ ਖਬਰਾਂ ਕੌਣ ਹੈ ਕੌਣ ਨਹੀਂ, ਵੀ ਮੈਂ ਤਾਂ ਕਸੂਤੀ ਅੜ ਗਈ, ਹੁਣ ਕੋਈ ਭੁਲਾ ਮਾਰਾਂ। ਉਹਨੂੰ ਕਹਿੰਦੇ ਵੀ ਇਹਨੂੰ ਤਾਰ ਕਿਤੇ ਤੇ ਮੈਨੂੰ ਤਾਂ ਭੁੱਖ ਬਾਹਲੀ ਲੱਗੀ ਆ। ਉਹ ਆਂਹਦਾ ਕੋਈ ਨਹੀਂ। ਜਦੋਂ ਗਾਹਾਂ ਬਾਗ ਆਇਆ, ਬਾਗ 'ਚ ਪਊਆਂ ਨੂੰ ਕਹਿੰਦਾ, ਪਊਓ ਬਾਗ 'ਚ ਤਾਰੋ। ਉਤਰੇ, ਬਾਗ 'ਚ ਉਤਰ ਗਏ। ਉਤਰ ਕੇ ਤੇ ਫਲ ਫਰੂਟ ਖਾਧੇ, ਖਾ ਕੇ ਫਲ ਫਰੂਟ, ਬਾਗ ਦੇ ਨਾਲ ਹੀ ਕਿਸੇ ਦਾ ਤੇਰੇ ਵਰਗੇ ਦਾ ਬਾੜਾ ਸੀ, ਦੂਰ ਵਾਸ਼ਨਾ ਆਵੇ ਖਰਬੂਜਿਆਂ ਦੀ। ਉਹਨੂੰ ਕਹਿੰਦੀ ਵੀ ਹੋਰ ਤਾਂ ਫਲ ਫਰੂਟ ਤਾਂ ਖਾ ਲੈ, ਵੀ ਤੇ ਖਰਬੂਜੇ ਬੀਜੇ ਆ ਕਿਸੇ ਦੇ, ਜੇ ਖਰਬੂਜੇ ਲਿਆ ਮੈਂ ਤਾਂ।
ਉਹ ਆਂਹਦਾ ਮੈਂ ਹੁਣ ਲੈ ਆਉਣਾ ਇੱਧਰੋਂ ਜਾ ਕੇ, ਕਿੰਨੀ کو ਬਾਟ ਆ, ਤੂੰ ਬੈਠ ਮਾੜਾ ਜਿਹਾ। ਉਹਨੇ ਤਾਂ ਭੇਜ ਤਾ ਖਰਬੂਜੇ ਲੈਣ, ਨਾਲੇ ਤਾਂ ਚੱਕ ਲਈ ਦੇਗ, ਨਾਲੇ ਗੋਦੜੀ, ਨਾਲੇ ਪੂੰਘੇ। ਪਹਿਲਾਂ ਤਾਂ ਕਹਿੰਦੀ, ਉੱਡ ਦੇਗੋ, ਮੈਨੂੰ ਲੈ ਚਲੋ ਮੇਰੇ ਮਹਿਲਾਂ 'ਚ, ਫੇਰ ਨਾ ਉੱਡੀ। ਫੇਰ ਕਹਿੰਦੀ, ਉੱਡ ਆਪਣਾ ਗੋਦੜੀਏ, ਮੈਨੂੰ ਮੇਰੇ ਮਹਿਲਾਂ 'ਚ ਲੈ, ਫੇਰ ਨਾ ਉੱਡੀ। ਫੇਰ ਕਹਿੰਦੀ, ਪੂੰਘੇ ਉੱਡੋ, ਮੈਨੂੰ ਮੇਰੇ ਮਹਿਲਾਂ 'ਚ ਲੈ ਚਲੋ। ਪੂੰਘਿਆਂ ਨੇ ਉਡਾ ਲਿਆ ਪਲੰਘ, ਮਹਿਲਾਂ 'ਚ ਆ ਗਈ। ਜਦੋਂ ਮੁੜ ਕੇ ਆਇਆ, ਮਾਰੇ ਪੱਟਾਂ ਤੇ ਹੱਥ, ਆਂਹਦਾ ਭੈਣ ਦੇ ਨੇ ਮੇਰੇ ਨਾਲ ਠੱਗੀ ਕਰ ਗਈ, ਜਮਾਂ ਈ ਮਾਰ ਕੇ ਸੁੱਟ ਗਈ, ਮੇਰੀਆਂ ਤਾਂ ਚੀਜ਼ਾਂ ਵੀ ਲੈ ਗਈ। ਚੱਲ ਮਨਾ ਮੁੜ ਪਿੱਛਾਂ। ਫੇਰ ਮੁੜ ਪਿਆ ਭਾਈ ਪਿੱਛਾਂ ਨੂੰ। ਕਿੱਥੇ ਤਾਂ ਪੂੰਘੇ ਤਾਂ ਲੈ ਕੇ ਉਡਾ ਕੇ ਥੋੜ੍ਹੇ ਚਿਰ 'ਚ ਈ, ਕਿਹੜਾ ਬਾਟ ਮੁੱਕਣ 'ਚ ਆਵੇ। ਤਿੰਨ ਦਿਨ ਲੰਘ ਗਏ, ਚਾਰ ਦਿਨ ਤੁਰੇ ਆਉਂਦੇ ਨੂੰ ਫਿਰ ਮੂਹਰੇ ਇੱਕ ਰਾਜ ਆਇਆ ਰਾਜੇ ਦਾ। ਉੱਥੇ ਫਿਰ ਇਹਨੇ ਇੱਕ ਦਿਨ ਦੋ ਦਿਨ ਦਮ ਲਿਆ, ਦਮ ਲੈ ਕੇ ਫੇਰ ਤੁਰ ਪਿਆ ਉਹਦੇ ਰਾਜ ਨੂੰ, ਕੋਕਲਾਂ ਦੇ ਨੂੰ। ਜਦੋਂ ਗਾਹਾਂ ਗਿਆ ਨੇੜ ਤੇ ਹੰਭਿਆ ਪੂਰਾ ਤੇ ਦਰਖਤ ਦੇ ਥੱਲੇ ਪੈ ਗਿਆ। ਭਾਰਾ ਬੋਹੜ ਦਾ ਦਮ ਲੈ ਗਿਆ, ਚੂਰਾ ਹੋ ਗਿਆ, ਤੁਰਿਆ ਜਾਂਦਾ ਯਾਰ ਇੰਨੇ ਦਿਨ। ਜਦੋਂ ਉੱਥੇ ਪੈ ਗਿਆ ਤੇ ਉੱਥੇ ਨਾ ਤੋਤਾ ਤੇ ਮੈਨਾ ਬੈਠੇ। ਮੈਨਾ ਕਹਿੰਦੀ, ਵੇ ਤੋਤਿਆ। ਉਹ ਆਂਹਦਾ, ਹਾਂ। ਆਂਹਦੀ ਆਹ ਰਾਹ ਤੇ ਇੱਥੋਂ ਇੰਨੀ ਵਾਟ ਤੇ ਜਾ ਕੇ ਇੱਕ ਦਰਖਤ ਆ। ਜੇ ਉਹ ਦਰਖਤ ਦਾ ਪੱਤਾ ਰਗੜ ਲਈਏ ਨਾ, ਰਗੜ ਕੇ ਲੱਡੂ 'ਚ ਪਾ ਕੇ ਕਿਸੇ ਨੂੰ ਦੇ ਦਈਏ, ਜੇ ਬੰਦਾ ਤਾਂ ਬਾਂਦਰ ਬਣ ਜੂ, ਜੇ ਬੁੜ੍ਹੀ ਆ ਤਾਂ ਬਾਂਦਰੀ ਬਣ ਜਾਂਦੀ ਆ।
ਅੱਛਾ ਜੀ।
ਉਹ ਆਂਹਦਾ, ਕੋਈ ਚੱਜ ਦੀ ਵੀ ਗੱਲ ਕਰ ਲਿਆ ਕਰ, ਤੋਤਾ ਕਹਿੰਦਾ। ਉਹ ਕਹਿੰਦਾ, ਲੈ ਤੈਂ ਤਾਂ ਇਹ ਗੱਲ ਕਹਿ ਤੀ। ਏਦੂੰ ਗਾਹਾਂ ਜਾ ਕੇ ਇੰਨੀ ਵਾਟ ਤੇ ਤਿੰਨ ਦਰਖਤ ਖੜ੍ਹੇ ਆ ਲਗਾਤਾਰ। ਜਿਹੜਾ ਪਹਿਲਾ ਦਰਖਤ ਆ, ਉਹਦਾ ਪੱਤਾ ਲੈ ਲੈ, ਰਗੜ ਕੇ ਲੱਡੂ 'ਚ ਪਾ ਕੇ ਦੇ ਦੇ, ਜੇ ਬਾਂਦਰ ਬਾਂਦਰੀ ਬਣਿਆ ਤਾਂ ਮਨੁੱਖ ਬਣ ਜੂ। ਉਹਨੇ ਉਹ ਵੀ ਲੈ ਲਏ। ਲੈ ਕੇ ਇੱਕ ਹੁਣ ਹੋਰ ਨੁਕਤਾ ਸੀ, ਉਹ ਮੇਰਾ ਹੁਣ ਦਿਮਾਗ 'ਚ ਨਹੀਂ ਹੈ ਗੱਲ, ਅਗਾਂਹ ਭਾਵੇਂ ਚੇਤਾ ਆ ਜੇ ਇੱਕ ਦਰਖਤ ਦੀ। ਚੱਲ ਭਾਈ, ਜਦੋਂ ਉਹ ਤੁਰ ਪਿਆ, ਹੌਲੀ ਹੌਲੀ ਤੁਰਿਆ ਜਾਂਦਾ ਜਾਂਦਾ ਤੇ ਅਖੀਰੀ ਉਹ ਉਸੇ ਸ਼ਹਿਰ ਜਾ ਵੜਿਆ ਝੌਰੀ ਦੇ ਘਰੇ। ਝੌਰੀ ਦੇ ਘਰੇ ਜਾ ਵੜਿਆ, ਝੌਰੀ ਨੇ ਭੱਜ ਕੇ ਜੱਫੀ ਪਾ ਕੇ ਮਿਲੀ। ਆਂਹਦੀ ਪੁੱਤ ਕਿੱਥੇ ਗਿਆ? ਮੈਂ ਤਾਂ ਇੰਨੇ ਦਿਨ ਭਿਲਦੀ ਭਾਲਦੀ, ਮੇਰਾ ਮੁੰਡਾ ਖੁਣੀ ਕਿੱਧਰ ਗਿਆ। ਆਂਹਦਾ ਮਾਂ ਫਿਰ ਦੱਸਤੀ ਸੱਚੀ ਗੱਲ ਵੀ ਆਹ ਗੱਲ ਹੋਈ ਮੇਰੇ ਨਾਲ। ਤੇ ਹੁਣ ਫਿਰ ਤੈਨੂੰ ਇੱਕ ਕੰਮ ਕਰਨਾ ਪਊ। ਉਹ ਆਂਹਦੀ ਦੱਸ। ਉਹ ਆਂਹਦਾ ਹੁਣ ਮੈਨੂੰ ਲੱਡੂ ਲਿਆ ਕੇ ਦੇ।
ਲੱਡੂ ਲਿਆ ਦੇ ਛੇ, ਜੇ ਤੈਂ ਖਾਣੇ ਆ ਤਾਂ ਵੱਧ ਲੈ ਆਈਂ, ਆਹ ਚੱਕ ਪੈਸੇ। ਉਹਨੇ ਭਾਈ ਲੱਡੂ ਮੰਗਾ ਲਏ। ਹਾਂ, ਤੀਜਾ ਸੀ ਦਰਖਤ ਇੱਕ, ਉਹ ਪੱਤਾ ਖਾ ਕੇ ਜਿਹੜੀ ਚੀਜ਼ ਮਰਜ਼ੀ ਬਣ ਜਾ।
ਅੱਛਾ ਜੀ।
ਚਾਹੇ ਬੁੜ੍ਹਾ ਬਣ ਜਾ, ਚਾਹੇ ਫਕੀਰ ਬਣ ਜਾ, ਸਾਧ ਬਣ ਜਾ, ਕੁਛ ਬਣ ਜਾ। ਜਿਹੜਾ ਤੀਜਾ ਸੀ, ਉਹ ਖਾ ਕੇ ਉਹੀ ਚੀਜ਼ ਬੰਦਾ ਫੇਰ ਬਣਦਾ ਸੀ। ਉਹ ਵੀ ਉਹਨੇ ਤੋੜ ਲਏ, ਸਾਰੀਆਂ ਨਿਸ਼ਾਨੀਆਂ ਲਾ ਲਈਆਂ। ਉਹ ਆਂਹਦਾ, ਮਾਂ ਵੀ ਤੂੰ ਲੱਡੂ ਲਿਆ। ਬੁੜ੍ਹੀ ਗਈ, ਬੁੜ੍ਹੀ ਜਾ ਕੇ ਲੱਡੂ ਲਿਆਈ ਛੇ। ਪੰਜ ਉਹਦੀਆਂ ਸਹੇਲੀਆਂ ਸੀ ਉਹ ਕੁੜੀ ਦੀਆਂ, ਜਿਹੜੀਆਂ ਬਾਗ 'ਚ ਜਾਂਦੀਆਂ ਸੀ। ਤੇ ਛੇਵੀਂ ਉਹ ਕੁੜੀ ਆਪ ਸੀ। ਇਹਨੇ ਕੀ ਕੀਤਾ, ਉਹ ਜਿਹੜਾ ਲੱਡੂ ਸੀ ਨਾ ਛੇਵਾਂ, ਉਹਦੇ ਵਿੱਚ ਉਹ ਪੱਤਾ ਰਗੜ ਕੇ ਪਾ ਕੇ ਉਵੇਂ ਲੱਡੂ ਬਣਾ ਕੇ ਤੇ ਉਹਨੇ ਅੱਡੋ ਅੱਡੀ ਦੇ ਕਾਗਜ਼ਾਂ ਉੱਤੇ ਕਾਗਜ਼ ਲਪੇਟ ਤੇ। ਕਾਗਜ਼ ਲਪੇਟ ਕੇ ਸਾਰਿਆਂ 'ਚ ਉਹ ਰੱਖੀ ਨਿਸ਼ਾਨੀ ਤੇ ਆਪਦੀ ਗੋਦੜੀ 'ਚ ਪਾ ਲਏ। ਗੋਦੜੀ ਪਾ ਕੇ ਤੇ ਉਹ ਫਕੀਰ ਬਣਿਆ। ਫਕੀਰ ਬਣ ਕੇ ਦਾੜ੍ਹੀ ਜਟਾਂ ਐਨ ਜਮਾਂ ਹੋ ਜਾ ਬਣ ਕੇ। ਇਹ ਕਹਿੰਦੀ, ਚੱਲ ਆਪਾਂ ਸੈਰ ਕਰਨ ਚੱਲੀਏ। ਜਦੋਂ ਬਾਗ 'ਚ ਗਈਆਂ ਤੇ ਉੱਧਰੋਂ ਬਾਗ 'ਚੋਂ ਮੁੜੀਆਂ ਤੇ ਮੂਹਰੇ ਖੜ੍ਹਾ ਫਕੀਰ। ਉਹ ਭੱਜ ਕੇ ਆਈਆਂ, ਆ ਕੇ ਤੇ ਮੱਥਾ ਲੱਗ ਗਈਆਂ ਟੇਕਣ। ਤੇ ਉਹ ਮੱਥਾ ਟੇਕਿਆ ਤੇ ਉਹਨੇ ਅਲਖ ਨਿਰੰਜਣ ਕਹਿ ਕੇ ਨਾ ਲੱਡੂ ਕੱਢ ਲਏ, ਲੈ ਪੁੱਤ, ਆਹ ਲਓ ਇੱਕ, ਤੁਹਾਡੀ ਸਦਾ ਹੀ ਜੈ ਜੈ ਹੋ, ਤੁਹਾਡੇ ਦਿਲਾਂ ਦੀਆਂ ਭਾਵਨਾ ਪੂਰੀਆਂ ਹੋਣਗੀਆਂ, ਤੰਦਰੁਸਤੀ ਰੱਖੂ ਮਹਾਰਾਜ। ਉਹਨਾਂ ਨੂੰ ਤਾਂ ਦੇ ਦੇ ਉਹ ਲੱਡੂ ਆਮ ਖਾਣ ਵਾਲੇ, ਉਹਨੂੰ ਦਿੱਤਾ ਉਹ ਬਾਂਦਰੀ ਵਾਲਾ। ਕਹਿ ਤਾ, ਪੁੱਤ ਇਉਂ ਕਰਿਓ, ਰਾਤ ਨੂੰ ਰੋਟੀ ਖਾ ਕੇ, ਇਸ਼ਨਾਨ ਕਰਕੇ ਮਹਾਰਾਜ ਦਾ ਨਾਂ ਲੈ ਕੇ ਖਾਇਓ ਇਹ। ਉਹਨਾਂ ਨੇ ਤਾਂ ਬਈ ਆਖੇ ਕੁੜੀਆਂ ਨੇ ਤਾਂ ਐਵੇਂ ਕੀਤੀ, ਨਹਾਤੀਆਂ, ਨਹਾ ਕੇ ਇਸ਼ਨਾਨ ਕਰਕੇ ਰੋਟੀ ਖਾ ਕੇ ਤੇ ਮਹਾਰਾਜ ਦਾ ਨਾਂ ਲੈ ਕੇ ਤੇ ਅਖੇ ਲੱਡੂ ਖਾ ਲਿਆ। ਇਹ ਨਹਾਤੀ, ਨਹਾ ਕੇ ਮਹਾਰਾਜ ਦਾ ਨਾਂ ਲਿਆ, ਨਾਂ ਲੈ ਕੇ ਪੈ ਗਈ। ਫੇਰ ਆਂਹਦੀ, ਮਨਾ, ਹੈਂ, ਐਡੀ ਕਰਨੀ ਵਾਲਾ ਖੌਰਾ ਕਿੱਡੀ ਕਰਨੀ ਵਾਲਾ ਸਾਧੂ ਸੀ, ਜਿਹਨੇ ਮੈਨੂੰ ਦੇ ਗਿਆ ਉਹ, ਤੇ ਖਾ ਗਏ ਆਪਾਂ। ਜਦੋਂ ਉਹਨੇ ਖਾ ਲਿਆ, ਉਹਦਾ ਭੈਣ ਦਿਨ ਦਿਨ ਚੜ੍ਹਦੇ ਨੂੰ ਬਾਂਦਰੀ ਬਣ ਗਈ। ਨੂੰ ਬਾਂਦਰੀ ਬਣ ਗਈ, ਟਪੂਸੀਆਂ ਮਾਰੇ ਟੱਪੇ ਤੇ ਗੋਲੀਆਂ ਗਈਆਂ ਭੱਜੀਆਂ ਰਾਜੇ ਕੋਲੇ। ਰਾਜੇ ਨੂੰ ਕਹਿੰਦੀਆਂ ਵੀ ਧੀ ਤਾਂ ਤੇਰੀ ਬਾਂਦਰੀ ਬਣ ਗਈ। ਰਾਜਾ ਆ ਗਿਆ ਭਾਈ। ਜਦੋਂ ਰਾਜਾ ਆ ਗਿਆ, ਪੂਛੀਆਂ ਮਾਰੇ, ਉੱਧਰ ਲੰਘ ਜੇ, ਉੱਧਰ ਲੰਘ ਜੇ, ਸੰਗਲੀ ਪਾ ਕੇ ਬੰਨ੍ਹ ਲਈ ਪਾਵੇ ਨਾ, ਪਲੰਘ ਦੇ ਨਾਲ। ਤੇ ਬਹੁਤ ਫਿਰ ਰਾਜੇ ਨੇ ਇਲਾਜ ਕਰਾਇਆ। ਇਲਾਜ ਕੀ ਹੋਣਾ ਸੀ?
ਅਖੀਰੀ ਫਿਰ ਰਾਜੇ ਨੇ ਡੌਂਡੀ ਪਟਾਈ ਵੀ ਜਿਹੜਾ ਮੇਰੀ ਧੀ ਨੂੰ ਜਨਾਨੀ ਬਣਾ ਦੂ, ਅਸਲ ਕੁੜੀ ਬਣਾ ਦੂ, ਅੱਧਾ ਰਾਜ ਤੇ ਉਹਦਾ ਹੀ ਡੋਲਾ। ਤੇ ਉਹ ਡੌਂਡੀ ਪਟਾ ਤੀ ਤੇ ਪਖੀਰ ਬਣਿਆ ਵਾ ਜਾ ਕੇ ਰਾਜੇ ਦੇ ਹੋ ਗਿਆ ਪੇਸ਼ ਕਚਹਿਰੀ 'ਚ। ਕਹਿੰਦਾ, ਮਹਾਰਾਜ, ਤੁਹਾਡੀ ਕੁੜੀ ਦਾ ਇਲਾਜ ਮੈਂ ਕਰ ਸਕਦਾ, ਪਰ ਮੈਨੂੰ 10 ਦਿਨ ਦੀ ਮੋਹਲਤ ਦੇ ਦਿਓ। 10 ਦਿਨ ਮੈਂ ਮਹਿਲਾਂ 'ਚ ਰਹੂੰ, ਕੋਈ ਨਾ ਮੇਰੇ ਕੋਲੇ ਰਹੇ, ਤੇ ਕਰ ਦੂੰ ਸਹੀ ਸਲਾਮਤ। ਉਹ ਰਾਜਾ ਆਂਹਦਾ ਵੀ ਠੀਕ ਆ, ਪਾਸੀਂ ਪਹਿਰੇ ਲੱਗੇ ਵੇ ਆ। ਰਾਜੇ ਨੇ ਭਾਈ ਮਹਿਲਾਂ ਚਾੜ੍ਹਤਾ। ਜਦੋਂ ਗਿਆ ਤੇ ਬਾਅਦ ਤੇ ਐਂ ਟੱਪੇ। ਉਹਨੇ ਫਿਰ ਚੰਗੀ ਟਪਾਈ, 5-4 ਦਿਨ ਚੰਗੀ ਨਚਾਈ। ਟਪਾ ਨਚਾ ਕੇ ਤੇ ਫਿਰ ਉਹਨੂੰ ਕਹਿੰਦਾ ਵੀ ਇਉਂ ਦੱਸ ਵੀ ਮੇਰੀਆਂ ਚੀਜ਼ਾਂ ਦੱਸ ਕਿੱਥੇ ਆ ਜਿਹੜੀਆਂ ਲਿਆਈ ਸੀ ਤੂੰ, ਪਹਿਲਾਂ ਉਹ ਦੇ ਮੈਨੂੰ। ਫਿਰ ਉਹਨੇ ਬਾਰੀ ਨੂੰ, ਲੈ ਵੀ ਬਾਰੀ ਆ। ਫਿਰ ਉਹਨੇ ਬਾਰੀ ਖੋਲ੍ਹੀ, ਬਾਰੀ ਖੋਲ੍ਹ ਕੇ ਤਿੰਨੇ ਚੀਜ਼ਾਂ ਆਪਦੇ ਹਵਾਲੇ ਕਰੀਆਂ। ਕਰਕੇ ਫਿਰ ਉਹਨੇ ਉਹ ਪਾ ਕੇ ਪੱਤਾ ਉਹ ਦਿੱਤਾ, ਉਹ ਦਿੱਤਾ, ਸਹੀ ਕੁੜੀ ਬਣ ਗਈ। ਜਦੋਂ ਕੁੜੀ, ਆਪ ਪਖੀਰ ਹੀ ਬਣਿਆ ਰਿਹਾ, ਜਦੋਂ ਸਹੀ ਕੁੜੀ ਬਣ ਗਈ, ਦਿੱਤਾ ਸੁਨੇਹਾ ਗੋਲੀਆਂ ਨੂੰ ਵੀ ਰਾਜੇ ਨੂੰ ਲਿਆਓ ਸੱਦ ਕੇ। ਰਾਜੇ ਨੂੰ ਸੱਦ ਕੇ ਲਿਆਂਦਾ। ਰਾਜਾ ਦੇਖ ਕੇ ਖੁਸ਼ ਹੋ ਗਿਆ ਵੀ ਮੇਰੀ ਧੀ ਬਣਾ ਤੀ, ਤੇ ਪੈਰੀਂ ਡਿੱਗ ਪਿਆ। ਪੈਰੀਂ ਡਿੱਗ ਕੇ ਤੇ ਉਹਨੂੰ ਕਹਿੰਦਾ ਵੀ ਹੀਰੇ, ਲਾਲ, ਜਵਾਹਰੇ, ਮੋਤੀ ਜੋ ਮਰਜ਼ੀ ਲੈ ਜਾ, ਅੱਧਾ ਦਿੱਤਾ ਤੈਨੂੰ ਰਾਜ, ਪਰ ਤੂੰ ਆ ਪਖੀਰ। ਉਹ ਪੱਤਾ ਉਹਦਾ ਪਾ ਕੇ ਲੱਡੂ ਦੇ ਵਿੱਚ ਕੋਲੇ ਰੱਖਿਆ ਵਾ ਸੀ ਗੋਲੀ ਬਣਾ ਕੇ। ਤੂੰ ਆ ਪਖੀਰ, ਵੀ ਤੈਂ ਜਨਾਨੀ ਕੀ ਕਰਨੀ ਆ? ਮੈਂ ਤੈਨੂੰ ਕੁੜੀ ਕਿਵੇਂ ਵਿਆਹ ਦਾਂ? ਠੀਕ ਆ, ਮੇਰਾ ਮੂੰਹੋਂ ਕਿਹਾ ਵਿਆ, ਪਰ ਤੇਰਾ ਤੇ ਇਹਦਾ ਮੇਲ ਕੋਈ ਨਹੀਂ ਹੈ। ਤੂੰ ਬੁੜ੍ਹਾ ਪਖੀਰ, ਇਹ ਕੁੜੀ। ਵੀ ਬਾਬਾ ਇੰਨੀ ਕਿਰਪਾ ਕਰ ਦੇ, ਤੂੰ ਰਾਜ ਲੈ ਲਾ, ਹੋਰ ਜਿਹੜੀ ਮਰਜ਼ੀ ਚੀਜ਼ ਲੈ ਲਾ। ਉਹ ਕਹਿੰਦਾ, ਨਹੀਂ, ਮੈਂ ਪਖੀਰ ਨਹੀਂ, ਮੈਂ ਉਹੀ ਮੁੰਡਾ। ਕਿਹੜਾ? ਜਿਹੜਾ ਤੂੰ ਫਾਹੇ ਦਿੱਤਾ ਸੀ। ਇੰਨੀ ਕਹਿ ਕੇ ਉਹ ਗੋਲੀ ਜਿਹੀ ਪਾਈ ਮੂੰਹ 'ਚ, ਮੁੰਡਾ ਬਣ ਗਿਆ। ਆਂਹਦਾ, ਮੈਂ ਉਹ ਮੁੰਡਾ ਜਿਹਨੇ ਤੈਨੂੰ ਦਿੱਤਾ ਸੀ ਫਾਹੇ, ਮੈਂ ਆ ਰਾਜੇ ਦਾ ਮੁੰਡਾ। ਫਿਰ ਮੁੱਢੋਂ ਲੈ ਕੇ ਦੱਸੀ ਵੀ ਮੇਰੇ ਪਿਓ ਦੇ ਔਲਾਦ ਨਹੀਂ ਸੀ ਹੁੰਦੀ, ਉਹਦੀ ਫਿਰ ਉਮਰ ਜੱਗ ਕੀਤਾ, ਜੱਗ 'ਚ ਫਿਰ ਉਮਰ 18 ਸਾਲ ਦੀ ਦਿੱਤੀ। ਫਿਰ ਮੈਂ ਤੇਰੇ ਕੋਲੇ ਆਇਆ, ਤੈਂ ਫਿਰ ਮੈਨੂੰ ਮਾਰਿਆ, ਫਿਰ ਮੈਂ ਧਰਮਰਾਜ ਤੋਂ ਲਿਖਾ ਕੇ ਲੈ ਆਇਆ, ਉਮਰ ਵਧਾ ਕੇ, ਮੈਂ ਰਾਜੇ ਦਾ ਮੁੰਡਾ। ਫਿਰ ਉਹਨੇ ਉਹਦੇ ਨਾਲ ਵਿਆਹ ਕੀਤਾ। ਵਿਆਹ ਕਰਕੇ ਫਿਰ ਭਾਈ ਨਾਲ ਲਿਆਇਆ ਝਿਉਰੀ ਨੂੰ ਤੇ ਆਪਦੇ ਬਾਗ 'ਚ ਆ ਗਏ। ਬਾਗ 'ਚ ਆ ਕੇ ਮਾਲਣ ਤੇ ਮਾਲੀ ਨੂੰ ਭੇਜਿਆ ਵੀ ਜਾ, ਜਾ ਕੇ ਕਹਿ ਦੇ ਮੇਰੀ ਮਾਂ ਨੂੰ ਤੇ ਪਿਓ ਨੂੰ ਵੀ ਤੁਹਾਡਾ ਪੁੱਤ ਆ ਗਿਆ।
ਜਦੋਂ ਮਾਲਣ ਗਈ, ਮਾਲਣ ਜਾ ਕੇ ਆਹਦੀ ਵੀ ਰਾਜਾ, ਰਾਣੀ, ਵੀ ਤੁਹਾਡਾ ਪੁੱਤ ਆ ਗਿਆ ਬਾਗ 'ਚ। ਉਹ ਰਾਣੀ ਪੈ ਗਈ ਭੱਜ ਕੇ, ਆਹਦੀ ਜਾ ਨੀ ਕੁੱਤੀਏ, ਹਟ ਜਾ ਪਰੇ, ਮੇਰੇ ਜ਼ਖਮਾਂ ਤੇ ਨੂਣ ਪਾਉਣੀ ਆ, ਬਈ ਇੰਨਾ ਚਿਰ ਹੋ ਗਿਆ ਪੁੱਤ ਮਰੇ ਨੂੰ, ਵੀ ਤੂੰ ਮੇਰੇ ਯਾਦ ਕਰਾਉਣੀ ਆ। ਨਾ ਗਏ। ਫੇਰ ਮਾਲੀ ਆਇਆ, ਮਾਲੀ ਨੇ ਕਿਹਾ, ਮਾਲੀ ਨੂੰ ਵੀ ਇਹੀ ਗੱਲ ਕਹੀ ਵੀ ਅਸੀਂ ਤੁਹਾਨੂੰ ਫਾਹਾ ਦੇ ਦਿਆਂਗੇ, ਤੁਸੀਂ ਸਾਡੇ ਜ਼ਖਮਾਂ ਤੇ ਨੂਣ ਪਾਉਂਦੇ ਹੋ, ਇੰਨਾ ਚਿਰ ਭੁੱਲਿਆ ਭੁਲਾਇਆ ਸਾਡੇ ਯਾਦ ਕਰਾਉਂਦੇ ਹੋ। ਫੇਰ ਮੁੜਿਆ। ਫੇਰ ਮੁੰਡਾ ਆਹਦਾ ਵੀ ਦੁੰਨੇ ਜਾਓ ਤੁਸੀਂ। ਫੇਰ ਦੋਨਾਂ ਨੂੰ ਭੇਜਿਆ। ਫੇਰ ਦੋਨਾਂ ਨੇ ਜਾ ਕੇ ਕਿਹਾ ਵੀ ਜੇ ਤੁਹਾਨੂੰ ਨਹੀਂ ਯਕੀਨ, ਤੁਸੀਂ ਬਾਗ 'ਚ ਜਾ ਕੇ ਦੇਖੋ, ਜੇ ਉਹ ਨਾ ਆਇਆ ਹੋਇਆ, ਅਸੀਂ ਤੁਹਾਡੇ ਕੋਲੇ ਹੀ ਆਂ, ਸਾਡੇ ਨਾਲ ਜੋ ਮਰਜ਼ੀ ਕੁਝ ਕਰਿਓ। ਫੇਰ ਜਦੋਂ ਗਾਹਾਂ ਗਏ ਭਾਈ, ਨਾਲੇ ਤਾਂ ਨੂੰਹ ਬੈਠੀ, ਨਾਲੇ ਪੁੱਤ ਬੈਠਾ, ਫੇਰ ਬਾਜੇ ਵੱਜਦੇ ਰੰਗਾਂ ਢੰਗਾਂ ਦੇ ਨਾਲ ਲੈ ਕੇ ਆਏ।